ਕਹਾਣੀ ਟਪਕਊਏ ਨੇ ਮਾਰਿਆ। ਇੱਕ ਹੁੰਦਾ ਘੁਮਿਆਰ, ਉਹਦੇ ਹੁੰਦੇ ਚਾਰ ਖੋਤੇ। ਉਹਨਾਂ ਵਿੱਚੋਂ ਇੱਕ ਖੋਤਾ ਹੁੰਦਾ ਤਿੰਨ ਲੱਤਾਂ ਵਾਲਾ ਤੇ ਉਹਦੇ ਹੁੰਦੇ ਲੰਮੇ-ਲੰਮੇ ਵਾਲ। ਇੱਕ ਦਿਨ ਘੁਮਿਆਰ ਖੋਤੇ ਚਾਰਨ ਜਾਂਦਾ ਤੇ ਉਹ ਤਿੰਨਾਂ ਲੱਤਾਂ ਵਾਲਾ ਖੋਤਾ ਗੁਆਚ ਜਾਂਦਾ। ਉਹ ਘਰ ਆਉਂਦਾ ਤੇ ਉਹਦੀ ਘਰਵਾਲੀ ਉਹਦੇ ਨਾਲ ਲੜਦਿਆਂ ਕਹਿੰਦੀ, "ਜਿੰਨਾ ਚਿਰ ਤੂੰ ਖੋਤਾ ਨਹੀਂ ਲੱਭ ਕੇ ਲਿਆਵੇਂਗਾ, ਮੈਂ ਤੈਨੂੰ ਰੋਟੀ ਨਹੀਂ ਦੇਣੀ।" ਘੁਮਿਆਰ ਡਰਦਾ ਮਾਰਾ ਖੋਤਾ ਲੱਭਣ ਜਾਂਦਾ। ਉਹ ਲੱਭਦਾ-ਲੱਭਦਾ ਜੰਗਲ ਵਿੱਚ ਨਿਕਲ ਜਾਂਦਾ। ਉੱਧਰੋਂ ਇੱਕ ਹੁੰਦਾ ਸ਼ੇਰ, ਉਹਨੂੰ ਸਾਰੀ ਦਿਹਾੜੀ ਕੋਈ ਸ਼ਿਕਾਰ ਨਹੀਂ ਲੱਭਾ ਹੁੰਦਾ ਤੇ ਉਹ ਸੋਚਦਾ, ਚਲੋ ਪਿੰਡ ਵੱਲ ਨੂੰ ਚੱਲਦੇ ਆਂ, ਕੋਈ ਬੰਦਾ-ਬੁੰਦਾ ਹੀ ਮਾਰ ਕੇ ਖਾ ਲੈਂਦੇ ਆਂ। ਉਹ ਘੁਮਿਆਰ ਦੇ ਘਰ ਦੇ ਨੇੜੇ ਆਣ ਕੇ ਕੰਧ ਨਾਲ ਲੱਗ ਜਾਂਦਾ, ਪਈ ਕਦੋਂ ਕੋਈ ਬੰਦਾ ਬਾਹਰ ਨਿਕਲੇ ਤੇ ਉਹ ਉਹਨੂੰ ਖਾਵੇ। ਉੱਧਰੋਂ ਮੀਂਹ ਪੈਣ ਲੱਗਦਾ ਤੇ ਘੁਮਿਆਰ ਦਾ ਕੋਠਾ ਚੋਣ ਲੱਗ ਪੈਂਦਾ। ਅੰਦਰ ਘੁਮਿਆਰੀ ਕੋਠੇ ਦੇ ਚੋਣ ਤੋਂ ਦੁਖੀ ਹੁੰਦੀ ਕਹਿੰਦੀ ਆ, "ਮੈਂ ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਆਹ ਟਪਕਊਏ ਮਾਰੀ।" ਬਾਹਰ ਸ਼ੇਰ ਜਦੋਂ ਇਹ ਸੁਣਦਾ ਤਾਂ ਸੋਚੀਂ ਪੈ ਜਾਂਦਾ, ਬਈ ਆਹ ਟਪਕਊਆ ਕੀ ਆ? ਐਨੀ ਦੇਰ ਨੂੰ ਘੁਮਿਆਰ ਵੀ ਵਾਪਸ ਆ ਜਾਂਦਾ। ਉਹਨੂੰ ਖੋਤਾ ਨਹੀਂ ਲੱਭਾ ਹੁੰਦਾ ਤੇ ਉਹ ਹਨੇਰੇ ਵਿੱਚ ਹੀ ਹੌਲੀ-ਹੌਲੀ ਤੁਰਿਆ ਆਉਂਦਾ। ਐਨੀ ਦੇਰ ਨੂੰ ਬਿਜਲੀ ਲਿਸ਼ਕਦੀ ਏ ਤੇ ਉਹ ਵੇਂਹਦਾ ਕਿ ਕੋਈ ਚੀਜ਼ ਕੰਧ ਨਾਲ ਲੱਗ ਕੇ ਖਲੋਤੀ ਐ। ਉਹ ਆਂਹਦਾ ਕਿ ਖੋਤਾ ਤੇ ਆਹ ਖਲੋਤਾ, ਮੈਂ ਐਵੇਂ ਹੀ ਲੱਭ-ਲੱਭ ਖੱਪ ਗਿਆ। ਉਹ ਮਾਰਦਾ ਸ਼ੇਰ ਦੇ ਉੱਪਰ ਪਲਾਕੀ ਤੇ ਉਹਦੀ ਧੌਣ ਦੇ ਵਾਲਾਂ ਨੂੰ ਫੜ ਲੈਂਦਾ। ਸ਼ੇਰ ਸਮਝਦਾ ਕਿ ਮੈਨੂੰ ਤਾਂ ਟਪਕਊਆ ਪੈ ਗਿਆ। ਉਹ ਡਰਦਾ ਮਾਰਾ ਜੰਗਲ ਨੂੰ ਦੌੜ ਪਿਆ। ਹੁਣ ਘੁਮਿਆਰ ਨੂੰ ਵੀ ਪਤਾ ਲੱਗ ਗਿਆ ਕਿ ਇਹ ਤਾਂ ਸ਼ੇਰ ਆ। ਥੱਲਿਓਂ ਸ਼ੇਰ ਡਰੇ ਤੇ ਉੱਪਰੋਂ ਘੁਮਿਆਰ। ਘੁਮਿਆਰ ਨੇ ਸੋਚਿਆ, ਭਈ ਮੇਰਾ ਖੋਤਾ ਤਾਂ ਤਿੰਨਾਂ ਲੱਤਾਂ ਵਾਲਾ ਸੀ। ਉਹ ਫੇਰ ਹੱਥ ਫੇਰ ਕੇ ਵੇਂਹਦਾ ਤੇ ਆਂਹਦਾ, ਇਹ ਤਾਂ ਸ਼ੇਰ ਆ। ਘੁਮਿਆਰ ਹੋਰ ਵੀ ਡਰ ਜਾਂਦਾ ਤੇ ਉਹ ਡਰਦਾ ਮਾਰਾ ਗਿੱਦੜ ਦੇ ਘੋਰਨੇ ਵਿੱਚ ਡਿੱਗ ਪੈਂਦਾ। ਸ਼ੇਰ ਡਰਦਾ ਮਾਰਾ ਅਜੇ ਵੀ ਦੌੜੀ ਜਾਂਦਾ ਤੇ ਅੱਗੋਂ ਉਹਨੂੰ ਗਿੱਦੜ ਮਿਲ ਪੈਂਦਾ। ਗਿੱਦੜ ਉਹਨੂੰ ਪੁੱਛਦਾ, "ਮਾਮਾ ਕਿੱਧਰ?" ਸ਼ੇਰ ਆਂਹਦਾ, "ਮੈਨੂੰ ਤਾਂ ਟਪਕਊਆ ਪੈ ਗਿਆ।" ਉਹ ਪੁੱਛਦਾ, "ਕਿੱਥੇ ਆ?" ਸ਼ੇਰ ਆਂਹਦਾ, "ਤੇਰੇ ਘੋਰਨੇ 'ਚ ਵੜ ਗਿਆ।" ਗਿੱਦੜ ਆਂਹਦਾ, "ਚੱਲ ਮੈਂ ਚੱਲ ਕੇ ਵੇਖਦਾਂ।" ਗਿੱਦੜ ਘੋਰਨੇ ਲਾਗੇ ਜਾਂਦਾ ਤੇ ਸੁੰਘਦਾ-ਸੁੰਘਦਾ ਆਪਣੀ ਧੌਣ ਘੋਰਨੇ 'ਚ ਵਾੜਦਾ। ਅੱਗੋਂ ਘੁਮਿਆਰ ਉਹਨੂੰ ਦੋਹਾਂ ਕੰਨਾਂ ਤੋਂ ਫੜ ਲੈਂਦਾ। ਗਿੱਦੜ ਦੀਆਂ ਚਾਂਗਰਾਂ ਨਿਕਲ ਜਾਂਦੀਆਂ ਨੇ। ਗਿੱਦੜ ਦੀਆਂ ਚਾਂਗਰਾਂ ਨਿਕਲ ਜਾਂਦੀਆਂ ਤੇ ਉਹ ਪਿਛਾਂਹ ਨੂੰ ਦੌੜਦਾ। ਉਹਦੇ ਦੋਵੇਂ ਕੰਨ ਘੁਮਿਆਰ ਦੇ ਹੱਥਾਂ 'ਚ ਰਹਿ ਜਾਂਦੇ ਆ। ਉਹ ਭੱਜਾ-ਭੱਜਾ ਸ਼ੇਰ ਕੋਲ ਜਾਂਦਾ ਤੇ ਸ਼ੇਰ ਆਂਹਦਾ, "ਸੁਣਾ ਭਣੇ ਸੁਣਾ ਭਣੇਵਿਆਂ।" ਗਿੱਦੜ ਆਂਹਦਾ, "ਮਾਮਾ, ਤੈਨੂੰ ਤੇ ਪਿਆ ਸੀ ਟਪਕਊਆ ਤੇ ਮੈਨੂੰ ਪੈ ਗਿਆ ਈ ਕੰਨ-ਪੜੂਚਾ।" ਉਹ ਦੋਵੇਂ ਡਰਦੇ ਮਾਰੇ ਜੰਗਲ ਵੱਲ ਨੂੰ ਦੌੜ ਗਏ ਤੇ ਘੁਮਿਆਰ ਘੋਰਨੇ ਵਿੱਚੋਂ ਨਿਕਲ ਕੇ ਕਿੱਕਰ 'ਤੇ ਚੜ੍ਹ ਗਿਆ। ਜਦ ਸ਼ੇਰ ਤੇ ਗਿੱਦੜ ਦੌੜਦੇ ਜਾਣ ਤਾਂ ਅੱਗੋਂ ਉਹਨਾਂ ਨੂੰ ਮਿਲਿਆ ਬਘਿਆੜ। ਬਘਿਆੜ ਸ਼ੇਰ ਨੂੰ ਕਹਿੰਦਾ, ਮਾਸੜਾ ਕਿੱਧਰੋਂ?" ਸ਼ੇਰ ਆਂਹਦਾ, "ਮੈਨੂੰ ਤੇ ਪਿਆ ਈ ਟਪਕਊਆ ਤੇ ਗਿੱਦੜ ਨੂੰ ਪੈ ਗਿਆ ਈ ਕੰਨ-ਪੜੂਚਾ।" ਬਘਿਆੜ ਕਹਿੰਦਾ, "ਤੁਸੀਂ ਮੈਨੂੰ ਦੱਸੋ।" ਉਹ ਉਹਨੂੰ ਕਿੱਕਰ ਦੇ ਕੋਲ ਲੈ ਗਏ। ਅੱਗੇ-ਅੱਗੇ ਬਘਿਆੜ ਤੇ ਪਿੱਛੇ-ਪਿੱਛੇ ਗਿੱਦੜ ਤੇ ਸ਼ੇਰ। ਜਦ ਉਹ ਕਿੱਕਰ ਦੇ ਕੋਲ ਆਏ ਤਾਂ ਘੁਮਿਆਰ ਦੇ ਡਰਦੇ ਮਾਰੇ ਹੱਥ ਛੁੱਟ ਗਏ ਤੇ ਉਹ ਆਣ ਕੇ ਬਘਿਆੜ ਦੇ ਲੱਕ 'ਤੇ ਡਿੱਗ ਪੈਂਦਾ। ਉਹ ਡਰਦਾ ਮਾਰਾ ਦੌੜਦਾ ਤੇ ਗਿੱਦੜ ਤੇ ਸ਼ੇਰ ਵੀ ਡਰਦੇ ਦੌੜ ਜਾਂਦੇ ਆ। ਜਦ ਉਹ ਤਿੰਨੇ ਭੱਜੇ ਜਾਂਦੇ ਆ ਤਾਂ ਉਹਨਾਂ ਨੂੰ ਅੱਗੋਂ ਰਿੱਛ ਮਿਲਦਾ। ਰਿੱਛ ਪੁੱਛਦਾ ਸ਼ੇਰ ਨੂੰ, "ਫੁੱਫੜਾ ਕਿੱਧਰੋਂ?" ਉਹ ਆਂਹਦਾ, "ਮੈਨੂੰ ਤੇ ਪੈ ਗਿਆ ਈ ਟਪਕਊਆ, ਗਿੱਦੜ ਨੂੰ ਕੰਨ-ਪੜੂਚਾ ਤੇ ਬਘਿਆੜ ਨੂੰ ਲੱਕ ਤੋੜੂ, ਅਸੀਂ ਤੇ ਮਰ ਕੇ ਜਾਨ ਬਚਾ ਕੇ ਆਏ ਆਂ।" ਰਿੱਛ ਆਂਹਦਾ, "ਆਓ ਖਾਂ, ਮੈਨੂੰ ਦੱਸੋ।" ਉਹ ਉਹਨੂੰ ਕਿੱਕਰ ਦੇ ਕੋਲ ਲੈ ਜਾਂਦੇ ਆ। ਰਿੱਛ ਕਿੱਕਰ ਉੱਤੇ ਪੁੱਠੇ ਪੈਰੀਂ ਚੜ੍ਹਦਾ। ਜਦ ਉਹ ਚੜ੍ਹਦਾ-ਚੜ੍ਹਦਾ ਉੱਪਰ ਚਲੇ ਗਿਆ ਤਾਂ ਘੁਮਿਆਰ ਕੋਲ ਹੁੰਦਾ ਬੋਰੀਆਂ ਸੀਣ ਵਾਲਾ ਸੂਆ। ਉਹ ਛੇਤੀ ਨਾਲ ਰਿੱਛ ਰਿੱਛ ਦੇ ਸੂਆ ਮਾਰ ਦਿੰਦਾ। ਰਿੱਛ ਚੀਕਾਂ ਮਾਰਦਾ ਦੌੜਦਾ ਤੇ ਉਹ ਸਾਰੇ ਪੁੱਛਦੇ ਆ, "ਕੀ ਹੋਇਆ?" ਤਾਂ ਰਿੱਛ ਆਂਹਦਾ, "ਤੁਹਾਨੂੰ ਤਾਂ ਪਿਆ ਸੀ ਟਪਕਊਆ ਤੇ ਮੈਨੂੰ ਪੈ ਗਿਆ ਜੋ ਸੂਲ ਚੁਭੋਊਆ।" ਇੰਨਾ ਕਹਿ ਕੇ ਸਾਰੇ ਜੰਗਲ ਨੂੰ ਦੌੜ ਜਾਂਦੇ ਆ। ਇੰਨੇ।